ਹੋ ਲਾਵਾਂ ਇਸ਼ਕੇ ਦੇ ਅੰਬਰੀ ਉਡਾਰੀਆਂ, ਤੈਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ। ਹਾਏ, ਅੱਜ ਤਾਂ ਬੜੀ ਬੰਬ ਲੱਗੀ ਜਾਂਦੀ ਹੈ, ਅੱਜ ਤਾਂ ਮੈਨੂੰ ਨਾ ਤੂੰ ਰੋਜ਼ ਦਾ ਫੁੱਲ ਲੱਗੀ ਜਾਂਦੀ ਹੈ।
ਸੱਚੀ?
ਹੋਰ ਯਾਰ, ਮੇਰਾ ਜੀ ਕਰਦਾ ਚੈਰੀ, ਆਪਾਂ ਨਾ ਬਾਹਰਲੇ ਦੇਸ਼ ਚੱਲੀਏ ਹਨੀਮੂਨ ਮਨਾਉਣ।
ਸੱਚੀ ਚੱਲੀਏ?
ਹੋਰ ਹੋਰ, ਨਾਲੇ ਐਵੇਂ ਹੈ, ਇੱਥੇ ਕਿੱਥੇ ਯਾਰ, ਕੁਛ ਨਹੀਂ ਹੈਗਾ। ਆਪਾਂ ਉੱਥੇ ਵੱਡੇ ਵੱਡੇ ਫਿਊਚਰ ਪਲਾਨ ਕਰਨੇ ਆ, ਆਪਾਂ ਬੇਬੀ ਵੀ ਉੱਥੇ ਜਾ ਕੇ ਪਲਾਨ ਕਰਾਂਗੇ।
ਹਾਏ, ਕਿੱਡਾ ਕਿਊਟ ਬੇਬੀ ਆਊਗਾ ਨਾ ਆਪਾਂ।
ਬਹੁਤ ਘੈਂਟ, ਉਹਦਾ ਨਾਮ ਰੱਖਾਂਗੇ ਆਪਾਂ ਅਮਰੀਕ ਸਿੰਘ, ਹਨਾ ਓਏ?
ਕਿੱਡਾ ਸੋਹਣੇ ਨਾਲ ਤੁਸੀਂ ਸੋਚੀ ਜਾਂਦੇ ਹੋ।
ਫਿਰ ਚੱਲ ਆਪਾਂ ਅੰਦਰ ਅੰਦਰ ਬੈਠ ਕੇ ਗੱਲਾਂ ਬਾਤਾਂ ਕਰਦੇ ਹਾਂ। ਤੂੰ ਨਾ ਥੋੜ੍ਹਾ ਜਿਹਾ ਘਰ ਦੇ ਕੰਮਾਂ ਨੂੰ ਸਾਈਡ ਤੇ ਕਰਕੇ ਨਾ ਮੇਰੇ ਨਾਲ ਟੋਕ ਵਾਸਤੇ ਥੋੜ੍ਹਾ ਜਿਹਾ ਟਾਈਮ ਕੱਢ ਲਿਆ ਕਰ। ਆਪਾਂ ਨਾ ਪਿਆਰ ਦੀ ਸਵੀਟ ਸਵੀਟ ਟਾਕ ਕਰਿਆ ਕਰਾਂਗੇ।
ਠੀਕ ਆ।
ਚੰਗਾ। ਹਾਏ ਹਾਏ, ਮੇਰੇ ਪੱਗ ਨਾਲ ਦੀ ਤੂੰ ਲਿਪਸਟਿਕ ਲਾ ਲਈ ਅੱਜ, ਹੈਂ?
ਐਂ ਆ ਫਿਰ।
ਚੱਕ ਲੈ ਫਿਰ, ਦੋਵੇਂ ਚੱਕਦੇ ਆ। ਚੱਕ ਲੈ, ਚੱਕ ਲੈ, ਭਾਰ ਲੱਗਦਾ ਮੈਨੂੰ ਪਤਾ, ਤੂੰ ਜ਼ਿਆਦੇ ਵਜਨ ਨਾ ਚੱਕਿਆ ਕਰ, ਤੈਨੂੰ ਕਿੰਨੀ ਵਾਰ ਸਮਝਾ।
ਬਾਲਟੀ ਜਿਆਦਾ ਬਹੂ ਨੂੰ ਫੜਾ ਦੇ ਜਾਂ ਆਪ ਚੱਕ ਲੈ। ਦੇਖ ਮੇਰੇ ਸਾਲੇ ਦੇ ਕਿਵੇਂ ਮੋਢੇ ਨਾਲ ਮੋਢਾ ਮਾਰਦੇ ਆਉਂਦੇ ਨੇ। ਸ਼ਰਮ ਤਾਂ ਰੱਖੀ ਹੈ, ਜਮੀ ਸ਼ਰਮ।
ਲੈ ਚੰਗਾ, ਲੈ ਜਾ, ਲੈ ਜਾ ਅੰਦਰ ਬਾਲਟੀ। ਤਾਇਆ, ਉਹ ਮਾੜੀ ਮੋਟੀ ਸ਼ਰਮ ਕਰ ਲਿਆ ਕਰ, ਕਿਉਂ ਰਾਹ 'ਚ ਤੂੰ ਰੋੜੇ ਬਣਦਾ ਹੁੰਦਾ?
ਹਾਂ।
ਤੈਨੂੰ ਪਤਾ ਨਹੀਂ ਹੈਗਾ ਵੀ ਅਸੀਂ ਜ਼ਰੂਰੀ ਟਾਕਿੰਗ ਕਰੀ ਜਾਂਦੇ ਆ?
ਓਏ ਟਾਕਿੰਗ ਅੰਦਰ ਵੀ ਕਰ ਲਿਆ ਕਰੋ ਭੈਣ ਦੇ ਯਾਰੋ, ਮੈਨੂੰ ਵੀ ਦੇਖ ਲਿਆ ਕਰੋ ਬੈਠੇ ਨੂੰ। ਮੇਰੇ ਸਾਲੇ ਦਾ ਛਿੱਤਰ ਮਾਰੂੰਗਾ ਮੈਂ।
ਉਹ ਤੈਨੂੰ ਦੇਖਣ ਨੂੰ ਉਹ ਯਾਰ ਤਾਇਆ, ਤੂੰ ਕਿਹਾ ਜਿਹਾ ਬੰਦਾ ਯਾਰ, ਨਾਲੇ ਤਾਂ ਤੂੰ ਕਹੀ ਜਾਂਦਾ ਮੋਟਰ ਤੇ ਆਪਾਂ ਪੱਕੇ ਯਾਰ ਆ, ਆਪਣੀਆਂ ਗੱਲਾਂ ਸਾਂਝੀਆਂ ਨੇ, ਨਾਲੇ ਤੂੰ ਹੀ ਸਾਨੂੰ ਦੇਖ ਕੇ ਜਰਦਾ ਨਹੀਂ ਹੈਗਾ। ਓਏ ਨਵਾਂ ਨਵਾਂ ਮੇਰਾ ਵਿਆਹ ਹੋਇਆ, ਓਏ ਕਰ ਲੈਣ ਦੇ ਇਮੋਸ਼ਨ, ਬਾਅਦ ਚ ਕੌਣ ਪਛਾਣ ਇਹਨਾਂ ਨੂੰ ਯਾਰ।
ਉਹ ਮੋਸ਼ਨ ਤਾਂ ਕਰ ਲੈਣ ਦੇ, ਆਪਾਂ ਖੇਤ ਦੇ ਯਾਰ ਆ, ਘਰ ਦੇ ਯਾਰ ਨਹੀਂ ਹੈਗੇ, ਸਮਝ ਗਿਆ?
ਉਹ ਠੀਕ ਹੈ ਯਾਰ ਤਾਇਆ, ਸਾਰੇ ਮੂਡ ਦੀ ਮਾਂ ਭੈਣ ਇੱਕ ਕਰ ਦਿੰਦਾ ਤੂੰ।
ਮੇਰੀ ਗੱਲ ਸੁਣ ਲੈ ਪੁੱਤ, ਆਹ ਕੰਮ ਤਾਂ ਅਸੀਂ ਵੀ ਕਰੇ ਨੇ, ਪਰ ਆਹ ਤੁਹਾਡੇ ਵਾਲੇ ਨਹੀਂ ਕਰੇ, ਕਿਸੇ ਨੂੰ ਪਤਾ ਵੀ ਨਹੀਂ ਲੱਗਣ ਦਿੰਦੇ ਤੇ ਅਸੀਂ।
ਚੰਗਾ ਤਾਇਆ, ਹੁਣ ਆਪਾਂ ਖੇਤ ਚੱਲੀਏ ਕਿ ਇੱਥੇ ਤੂੰ ਬਸ?
ਉਹਨੂੰ ਬਹੂ ਨੂੰ ਕਹਿ, ਉਹ ਕੀ ਕਰਨ ਗਈ ਅੰਦਰ ਬਾਲਟੀ ਲੈ ਕੇ?
ਉਹ ਅੰਦਰ ਪੋਚਾ ਲਾਉਂਦੀ ਐ, ਹੁਣ ਤੂੰ ਅੰਦਰ ਜਾ ਕੇ ਦੇਖੇਗਾ।
ਉਹ ਮੈਨੂੰ ਕਿੱਥੇ ਦੇਖਣ ਦਿੰਦੇ ਹੋ ਤੁਸੀਂ? ਤੂੰ ਐਂ ਕਰ, ਉਹਨੂੰ ਕਹਿ ਦੇ ਪਹਿਲਾਂ ਚਾਹ ਬਣਾ।
ਚਾਚਾ ਨਾ ਤੂੰ ਐ ਕਰ, ਤੂੰ ਨਾ ਗੋਲੀ ਵਾਲਾ ਬੱਤਾ ਪੀ ਕੇ ਅੱਡੇ ਤੇ ਜਾ ਕੇ ਮਾੜਾ ਜਿਹਾ ਠੰਡਾ ਰਿਹਾ ਕਰ ਤੂੰ।
ਉਹ ਮੈਂ ਨਾ ਗੋਲੀ ਵਾਲੇ ਬੱਤੇ ਪੀਂਦਾ ਨਹੀਂ, ਪਿਆਉਂਦਾ ਹੁੰਨਾ, ਨਾਲੇ ਤੈਨੂੰ ਪਤਾ ਹੈ ਤੇਰੇ ਤਾਏ ਦਾ।
ਬੇਬੇ, ਆ ਮੇਰਾ ਤਾਇਆ ਪੀਸ ਰਿਹਾ ਫਿਰਦਾ, ਇਹਦਾ ਕਰਦੇ ਦਾ ਲਾਜ ਆ।
ਲਾਉਣੀ ਛਿੱਤਰਾਂ ਤੇ।
ਹਾਂ।
ਫਿਰਦਾ ਦੇਖ ਮੇਰੇ ਸੜਕਣੇ ਨੇ, ਜੇ ਮੜੀ ਜੀ ਵੀ ਗੱਲ ਕਹਿ ਦੇ ਨਾ, ਪਤੰਗੇ ਵਾਂਗੂ ਉੜਦੇ ਨੇ।
ਆ ਛੱਡ ਦੇ, ਮਾਰ ਪਾ ਦਿਆ ਕਰ ਸੰਗਲ ਮਾੜਾ ਮੋਟਾ।
ਉਹਨੂੰ ਕਹਿ ਦਿੰਦਾ ਕੰਜਰ ਨੂੰ, ਤੇਰੇ ਤਾਏ ਨੂੰ, ਵਿਹਲਾ ਖਾਂਦਾ ਸਾਰਾ ਦਿਨ।
ਉਹ ਬੇਬੇ, ਮੈਂ ਤਾਏ ਦੀ ਉਹ ਗੱਲ ਕਰਦਾ, ਉਹੀ ਖੁੱਲਾ ਛੱਡ ਰੱਖਿਆ।
ਅੱਛਾ ਵੇ ਨਪੁੱਤਿਆਂ ਦੇ ਆ, ਮੈਂ ਆਖਾਂ ਕਿਤੇ। ਇੱਕ ਗੱਲ ਸੁਣ, ਤੈਨੂੰ ਵਿਹਲੇ ਢੱਠੇ ਨੂੰ ਦਿੰਨੇ ਆਗੇ ਤੇ ਤੂੰ ਮੁੰਡੇ ਨੂੰ ਕੀ ਬੋਲਦਾ ਤੂੰ?
ਨਾ- ਮੁੰਡੇ ਨੂੰ ਬੋਲਾਂ ਨਾ, ਦੇਖਦੇ ਨਹੀਂ ਅੱਗਾ ਨਹੀਂ ਪਿੱਛਾ ਨਹੀਂ, ਉਹ ਬਾਥਰੂਮ ਕੋਲ ਲੱਗ ਰਹੇ ਦੇ ਕਰਨ।
ਤੇਰਾ ਕੀ ਦਿਲ ਕਰਦਾਗਾ? ਭੈਣ ਦਾ ਖਸਮਾ, ਤੂੰ ਮੇਰੇ ਪੁੱਤ ਨੂੰ ਜਰਦਾ ਹੀ ਨਹੀਂ। ਸਿਉਣੇ ਵਰਗਾ ਮੇਰਾ ਪੁੱਤ, ਜੇ ਮੇਰੇ ਪੁੱਤ ਨੂੰ ਨਜ਼ਰ ਲਾਤੀ ਨਾ ਤੂੰ ਤੁਰੇ ਆਉਂਦੇ ਨੂੰ, ਤੈਨੂੰ ਮੈਂ ਨਹੀਂ ਛੱਡਣਾ।
ਭਰਜਾਈ, ਤੂੰ ਤਾਂ ਉਹੀ ਗੁੱਸਾ ਕਰੀ ਜਾਂਦੀ ਹੈ।
ਅੱਛਾ।
ਤੈਨੂੰ ਨੀ ਪਤਾ ਹੈ, ਹੁਣ ਸਾਹਮਣੇ ਮੈਂ ਬੈਠਿਆ, ਇਹ ਅੱਜ ਉਰੇ ਕਰਦੇ ਨੇ, ਕੱਲ ਨੂੰ ਗਲੀ 'ਚ ਕਰਨਗੇ।
ਹਾਂ,
ਕੀ
ਤੇ ਤੇਰੇ ਕੀ ਛਲ ਪੈਂਦਾ
ਬੇਬੇ ਉਹ ਪਕਾਈ ਮਾਰੀ ਜਾਂਦਾ ਇਹ, ਇਹਦਾ ਤਾਂ ਦਿਮਾਗ ਗੰਦਾ ਹੋਇਆ ਪਿਆ।
ਹੈ? ਕੀ ਹੋਇਆ ਸੀ ਪੁੱਤ?
ਉਹ ਕਹਿੰਦੀ ਮੈਂ ਪਾਣੀ ਦੀ ਬਾਲਟੀ ਚੱਕੀ ਨਹੀਂ ਜਾਂਦੀ ਹੈਗੀ, ਮੇਰੇ ਨਾਲ ਚਕਾ ਕੇ ਤੂੰ ਅੰਦਰ ਰਖਾ ਦੇ। ਆ ਪਾਣੀ ਚਕਾਉਣ ਨਾਲ ਬੰਦਾ ਗਲਤ ਹੋ ਗਿਆ?
ਤੇਰੇ ਤੇਰੇ ਕਿ ਚਲੂਣੇ ਲੜਦੇ ਨੇ? ਪਾਣੀ ਦੀ ਬਾਲਟੀ ਮੇਰਾ ਪੁੱਤ ਚਕਾਉਂਦਾ, ਨੋ ਮੇਰੀ ਤੈਨੂੰ ਦੱਸ ਕੇ ਪਟਮੇਲੀ ਪੈਂਦੀ ਆ।
ਉਹ
ਮਰ ਜਾਣਾ ਤੂੰ, ਲੈ ਜਾ ਮਗਰੋਂ।
ਇਹਨੂੰ ਐ ਕਰ ਬੇਬੇ, ਖੇਤ ਨਾ ਤੂੜੀ ਵਾਲੇ ਕਮਰੇ 'ਚ ਤਾਂ ਮੰਜਾ ਡਾ, ਇਹਨੂੰ ਰੋਟੀ ਉੱਥੇ ਦੇ ਕੇ ਆਉਣੀ ਹੈ, ਚਾਹ ਵੀ ਉੱਥੇ ਦੇਣੀ ਹੈ, ਇਹਨੂੰ ਘਰੇ ਵੜਨ ਨਹੀਂ ਦੇਣਾ।
ਹਾਂ, ਮੈਂ ਤੈਨੂੰ ਦੱਸਾਂ, ਜਿਹੜੀ ਆਪਾਂ ਕੁੱਤੇ ਥੱਲੇ ਵਿਛਾਇਆ ਸੀ ਗਦੈਲਾ, ਉਹ ਧਰਿਆ ਖੇਤ, ਠੀਕ ਹੈ?
ਹਾਂ।
ਉਹ ਦੋੜਾ ਦੇ ਜਿਹੜੇ ਪੇਟੀ ਤੇ ਸੀਗਾ, ਇਹਨੂੰ ਖੇਤ ਗਾਲ।
ਹੂੰ।
ਇਹ ਇੱਥੇ ਨਹੀਂ ਰੱਖਣ ਵਾਲਾ, ਘਰ 'ਚ ਰੱਖਣ।
ਮੇਰੀ ਗੱਲ ਸੁਣ ਲੈ,
ਹੱਥ ਜੇ ਨਾ ਲਾ ਮੈਨੂੰ।
ਹੱਥ ਲਾਉਣ ਨੂੰ ਗਾਹਾਂ ਤੂੰ ਬੰਬ ਡੇਗੇਗੀ ਹੈ।
ਹਾਂ, ਮੈਂ ਤਾਂ ਤੇਰੇ ਤੇ ਦੇ- ਬੰਬ ਕੇ ਤੇਰੇ ਤੇ ਬਿਜਲੀ ਦੇਖੂ ਜਿਹੜਾ ਤਾਂ ਵਿੱਚ ਹੀ ਮੱਚ ਜੇ।
ਦੇਖ ਤੂੰ ਜਿਹੜਾ ਕੁਛ ਕਰਨਾ ਕਰ ਲਈ, ਮੇਰੀ ਗੱਲ ਸੁਣ ਲੈ, ਚਾਰ ਕਿੱਲਿਆਂ ਦਾ ਠੇਕਾ ਨਾ ਕੁੱਤੇ ਤੋਂ ਹੀ ਲੈ ਲਈ, ਫਿਰ ਲੈ ਲਈ ਮੇਰੇ ਹਾਂ ਮੇਰੇ ਕਿਲੇ ਦੀ।
ਹਾਂ, ਚੱਲ ਐਂ ਕਰਦਾ ਓਏ ਹੋਏ ਆ ਜਾ ਚੰਗਾ ਚੰਗਾ। ਮੈਂ ਮਰ ਜਾ, ਇਹਦੇ ਨਾਲ ਤਾਂ ਚਾਰ ਕਿੱਲੇ ਨਾ ਗਏ, ਉਹ ਤਾਂ ਮੈਂ ਭੁੱਲ ਹੀ ਗਈ ਸੀ ਵੀ ਇਹਨੂੰ ਬਰਿਆ ਕੇ ਰੱਖਣਾਗਾ। ਕੋਈ ਗੱਲ ਨਹੀਂ, ਇਹ ਤੋਂ ਕਿਹੜਾ ਜ਼ਮੀਨ ਨਾ ਕਰਾਂਗੇ, ਬਰਿਆ ਤਰਿਆ ਕੇ ਚਾਰ ਕੁ ਦਿਨਾਂ ਨੂੰ ਰੋਟੀ ਵਧੀਆ ਦੇਵਾਂਗੇ। ਬਹੂ ਨੂੰ ਵੀ ਕਹੂੰਗੀ, ਐਂ ਕਹਿ ਦਿਆ ਕਰ, ਲਓ ਤਾਇਆ ਜੀ ਚਾਹ, ਲਓ ਤਾਇਆ ਜੀ ਪਾਣੀ। ਫਿਰ ਚਾਰ ਦਿਨਾਂ ਚ ਬਿਜਲੀ ਨਾ ਲਵਾ ਦੂਗਾ ਜ਼ਮੀਨ। ਫਿਰ ਇਹਨੂੰ ਜੀ ਕਰਦਾ ਮੈਨੂੰ ਵੀ ਕਾਹ ਕਰਦਾ, ਪਰ ਕੋਈ ਨਹੀਂ, ਇਹ ਬਾਅਦ ਚ ਸੋਚੂਗੀ ਵੀ ਅੱਗੇ ਇਹਦਾ ਕੀ ਕਰਨਾ। ਚਾਹ ਵੀ ਨਹੀਂ ਪੀਣ ਦਿੰਦਾ।
ਇੱਕ ਦੇ ਦੇ ਦੋ ਦੋ ਨਹੀਂ ਮੰਗਦੇ, ਇੱਕ ਇੱਕ ਦੇ ਦੇ ਦੋ ਦੋ ਨਹੀਂ ਮੰਗਦੇ, ਚੜਿਆ ਦੀ ਜੂਨ ਬੁਰੀ।
ਉਹ ਕੀ ਮੰਗਣ ਲੱਗ ਰਿਹਾ ਹੈ?
ਤੀਵੀਂ ਮੰਗਦਾ ਸੀ ਬਾਈ।
ਤੂੰ ਵੀ ਨਾ ਹਟਦਾ ਨਹੀਂ ਹੈਗਾ ਹੈ।
ਅੰਨੇ ਓਏ ਜ਼ਬਾਨ ਪੇ ਸਰਸਵਤੀ ਬੈਠੀ ਹੋਆ, ਕਈ ਵਾਰੀ ਕੀ ਪਤਾ ਸੁਣ ਲੈ ਰੱਬ ਲੱਭ ਹੋ ਕੇ ਜੰਟੇ, ਕਈ ਵਾਰੀ ਪਤਾ ਨਹੀਂ ਹੁੰਦਾ।
ਆ ਯਾਦ ਹੋਇਆ।
ਦੱਸਣਾ ਤਾਂ ਕੋਈ ਮੈਨੂੰ ਪਤਾ ਹੀ ਹੈ, ਬੇਇੱਜ਼ਤੀ ਕਰਾ ਕੇ ਆਇਆ ਹੋਊਗਾ।
ਉਹ ਬੇਇੱਜ਼ਤੀ ਤਾਂ ਐ ਯਾਰ, ਤੈਨੂੰ ਪਤਾ ਹੀ ਹੈ। ਮੇਰੀ ਗੱਲ ਸੁਣ, ਹੁਣ ਨਾ ਤਾਂ ਉਹ ਛੋਟੇ ਨੂੰ ਦੇਖੇ, ਉਹ ਮੇਰਾ ਸਾਲਾ ਚਿੜਾ ਜਾ ਹੈ, ਨਾ ਬੜੇ ਨੂੰ ਦੇਖੇ।
ਹਾਂ,
ਆਪਦੀ ਮਾਂ ਦੇ ਪਿੱਛੇ ਲੱਗਿਆ ਹੋਇਆ ਹੈ। ਉਹਦੀ ਮਾਂ ਨੇ ਚਮਲਾ ਰੱਖਿਆ ਉਹ।
ਤੂੰ ਤੂੰ ਵਢਾਏ ਨੇ ਪੈਰ ਜੰਟੇ, ਆਪਾਂ ਤਾਂ ਕੋਈ ਨਹੀਂ, ਮੇਰੇ ਸਾਲੇ ਦਾ ਟੌਰ ਦੀ ਰਹਿੰਦੇ ਆ, ਸਾਡੇ ਵਾਲੇ ਦਾ ਵੀ ਹੋ ਰਿਹਾ ਵਿਆਹ, ਪਰ ਮੇਰੇ ਸਾਲੇ ਦਾ ਖੁੱਡ ਨਹੀਂ ਕਰਾਇਆ ਨਾ। ਬਈ ਮੈਂ ਬਈ ਮੈਂ ਮੇਰੇ ਸਾਲੇ ਦਾ ਬਜਾ ਵੀ ਉਹਨਾਂ ਨੂੰ ਦਈਏ, ਪਰ ਖੁੱਡ ਨਹੀਂ ਕਰਾਇਆ ਮੇਰੇ ਸਾਲੇ ਦਾ ਟੌਰ ਨਾਲ ਰਹਿ ਰਿਖਿਆ ਬਣ ਰਖੇ ਲਾਲ ਪੱਗ ਤੈਨੂੰ ਬਣਾ ਦਈਏ ਚਾਦਰਾ।
ਉਹ ਮੇਰੀ ਗੱਲ ਸੁਣ, ਕਿੱਲੇ ਤਾਂ ਮੇਰੇ ਨਾਂ ਨੇ ਚਾਰ।
ਹਾਂ ਜੰਟਿਆ ਗੱਪ ਨਾ ਮਾਰਿਆ ਕਰ, ਗੱਪ ਵਾਲੇ ਬੰਦੇ ਨਾਲ ਕੋਈ ਯਾਰੀ ਨਹੀਂ, ਕੋਈ ਯਾਰੀ ਨਹੀਂ,
ਉਹ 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 ਨਹੀਂ, ਚਾਹੇ ਨੇਮ ਕਰਾ ਲੈ ਮੇਰੇ ਯਾਰ।
ਫਿਰ ਫਿਰ ਇੱਜ਼ਤ ਕੋਈ ਨਹੀਂ।
ਉਹ ਮੈਂ ਨਾ ਥੋੜਾ ਜਿਹਾ ਜਾਣ ਕਾ ਚੁੱਪ ਕਰ ਜੂ।
ਹਾਂ
ਉਹ ਤੇਰੇ ਵਾਲੀ ਭਰਜਾਈ ਨਹੀਂ ਹੈਗੀ, ਉਹ ਮੈਂ ਉਸ ਕਨੀ ਦੇਖੂੰ ਥੋੜਾ ਜਿਹਾ, ਮਾਂ ਚੱਲ ਜੇ ਰੋਟੀ ਪਾਣੀ ਖਿਲਾ ਦੇ ਕਰੇਗੀ।
ਹਾਂ ਹਾਂ, ਜਿਹੜੀ ਜਨਾਨੀ ਕੇ ਅੱਖਾਂ ਬਿੱਲੀਆਂ ਉਹ ਜ਼ਿੰਦਗੀ ਮੈਂ ਕਦੇ ਹੱਥ ਨਹੀਂ ਧਰਾ ਸਕਦੀ, ਤਾਂ ਭੁੱਲ ਜਾ।
ਹੂੰ
ਇਹ ਉਹ ਉਹ ਕਹਿੰਦੇ ਸਿੱਧੂ ਮੂਸੇਵਾਲਾ ਕਈ ਦਿਨ ਕਦੇ ਨਹੀਂ ਆਣਾ, ਤੁਸੀਂ ਭੁੱਲ ਜਾਓ, ਭੁੱਲ ਜਾ ਸੁੱਖਿਆ ਜੰਟਿਆ, ਭੁੱਲ ਜਾ।
ਹੂੰ ਹੂੰ ਯਾਰ ਹੁਣ ਐ ਕਿਵੇਂ ਭੁੱਲ ਜਾ?
ਭੁੱਲਣਾ ਪੜੇਗਾ ਤੇ ਲਿਓ ਕਰ ਮੇਰੇ ਨਾਲ ਜੇ ਜੇ ਕਰੇ ਰਹੇ ਠੇਕੇ ਦੇ ਦੀ ਹਟਕੀ ਕੇ ਆਪੇ ਕਰੂੰਗੇ, ਆਪੇ ਕਰੂੰ ਹੈ ਨਾ ਤਾਂ ਮੈਂ ਤੂੰ
ਹੂੰ ਉਹ ਮੈਂ ਤਾਂ ਆਪੇ ਕਰੂੰ, ਉਹ ਤਾਂ ਹੀ ਤਾਂ ਕਹੂੰ ਮੇਰਾ ਸਾਲਾ ਘਰੀਂ ਵੜਿਆ ਰਹਿ ਵੀ ਤੂੰ ਮਾੜਾ ਮੋਟਾ ਖੇਤ ਕਾ ਵੀ ਦੇਖ ਲੇਗਾ।
ਹੈ। ਜਨਾਨੀ ਕੇ ਲੱਗ ਗਿਆ ਥੱਲੇ, ਜਨਾਨੀ ਕੇ ਪਤਾ ਨਹੀਂ ਤਾਂ ਬੇਤ ਨਹੀਂ ਤਾਂ ਬੇਤ ਨਹੀਂ ਤਾਂ ਅਸਲ।
ਜਨਾ ਜਨਾਨੀ ਦਾ ਥੱਲੇ ਲੱਗ ਗਿਆ। ਹਾਂ, ਉਹ ਪਹਿਲਾਂ ਮੇਰੇ ਵਾਲਾ ਭਾਈ ਤਾਂ ਭੈਣ ਚੋਦ ਕੀ ਨੂੰ ਉਸਨੇ ਬਿੱਲੀ ਸੀ ਨੂੰ ਉਸਨੂੰ ਲਾ ਕੇ ਰੱਖਿਆ ਤਾਂ ਹੈ, ਉਹ ਮੇਰਾ ਵੀ ਨਹੀਂ ਹੋਣ ਦਿਆ ਭੈਣ ਚੋਦ ਕੀ ਨਾ ਇੰਨਾ ਤੋਂ।
ਹਾਂ, ਉਹਨੇ ਲਾ ਕੇ ਰੱਖਿਆ, ਹੁਣ ਯਾਰ ਲੱਗ ਗਿਆ। ਉਹ ਉਹ ਇੱਕ ਇੱਕ ਬਾਤ ਹੈ, ਬਾਪ ਤੇਰਾ ਵੀ ਸ਼ੌਂਕੀ ਦਾ, ਅੱਗੇ ਤਾਂ ਸ਼ੌਂਕੀ ਹੀ, ਪਤਾ ਨਹੀਂ ਬਈ ਉਹ ਮਲੰਗ ਸੀ ਕੜਿਆ ਤਾਂ ਹੈ ਨਾ, ਮਲੰਗ ਹੈ ਤੇ ਤਾਰਾ ਵਾਲਾ ਜਵਾਬ ਸਾਡੋ ਦੇਖ ਮਲੰਗੀ ਹੈ, ਜਨਾਨੀ ਕਾ ਥੱਲੇ ਲੱਗ ਰਿਹਾ, ਅੱਡੇ ਵੇ ਜਾਏਗਾ ਬੇਟਾ, ਦਿਖੀ ਨਿਓ ਬਾਂਹ ਮੈਂ ਬਾਂਹ ਪਾ ਲੈ ਔਰ ਸ਼ਰਮਾ ਵੇ ਲੋਕਾਂ ਕੇ ਨਿਓ ਲਾ ਲੇ, ਪੈਰ ਮਚੇ ਪੈਰ, ਰੱਬਾ ਰੱਬਾ ਰੱਬਾ।
ਇਹ ਸੜਕ ਨੇ ਪਤਾ ਨਹੀਂ ਕਹੇ ਜੇ ਜਮੀ ਜਮੀ ਮਲੰਗ ਹੈ। ਹਾਂ, ਤੈਂ ਵੀ ਦੇਖਿਆ
ਓਏ ਐ ਤੂੰ ਯਾਰ ਕੋਈ ਵੀ ਨਹੀਂ ਆਪਾਂ ਵੀ ਤੇ ਮਾਮੀ ਵੀ ਤੇ ਹੋਰ ਵੀ ਲਾ ਲੇ, ਬੰਦਾ ਪੰਜ ਫੁੱਟ ਪਰਾਂ ਤੋਂ ਦੂਰ ਤੁਰਿਆ ਤਾਂ ਬਹੁਤ ਹੈ ਵੀ ਦੇਖੀ ਕਿਤੇ ਚਾਚਾ ਤਾਇਆ ਦੇਖ ਲੈ ਬੇਇੱਜ਼ਤੀ ਹੋ ਜਾ ਬਾਈ।
ਬੇਇੱਜ਼ਤੀ। ਓਏ ਤਾਂ ਹੋਏ ਬਾਤ ਤੋਂ ਮੈਂ ਸਮਝਾ ਰਿਹਾ ਤਾ ਉਹਨਾਂ ਨੂੰ, ਉਹ ਮੇਰੇ ਸੜਕ ਨੇ ਮੇਰੀ ਮੰਨਦੇ ਤੋਂ ਕੋਨੀ ਬਤਾ ਕੇ ਕਰੂੰ, ਖੂਨ ਮਚਾ ਦੇਖ ਦੇਖ ਕਾ।
ਹੋਰ ਹੋਰ ਯਾਰ ਮੇਰੀ ਗੱਲ ਸੁਣ, ਜਦੋਂ ਜਨਾਨੀ ਤੇਰੀ ਹੈ ਤੇਰੀ ਹੋ ਰਹਿਣੀ ਹੈ, ਉਹ ਕਿਸੇ ਕੀ ਤੋਂ ਬਣਦੀ ਨਹੀਂ ਜੰਟੇ,
ਹੂੰ ਯਾਰ ਉਸੇ ਲਵਾ ਰਹਿਣੀ ਹੈ ਨੂੰ ਬਾਇਆ ਮੈਂ ਬਾਇਆ ਪਾ ਕੇ ਜ਼ਿਆਦਾ ਦਿਖਾ ਹੈ ਬਤਾ
ਇਸੇ ਲਵੇ ਰਹਿਣੀ ਹੈ ਜਿਆਦੇ ਦਿਖੇ। ਨਵੀਂ ਮੰਡੀ ਰਹਿ ਪਤਾ ਹੈ ਨਹੀਂ।
ਲੈ ਚੱਲ ਬਹਿਣ ਚ ਦਾ ਮੈਂ ਨਿਊ ਕਰ ਚੱਲੀਏ ਕਿਤੇ ਮੌਸਮ ਮਾਸਨ ਵੇਖ ਹੋਰ ਆ ਜਾ, ਮੇਰੇ ਸਾਲੇ ਨੇ ਮੂਡ ਖਰਾਬ ਕਰ ਦਿਆ ਆਪਣਾ ਤੋਂ।
ਹਾਂ ਮਨਾ ਲਿਆ ਹੋਰ ਹੈ ਕਰ ਲੈ, ਕਿੰਨੇ ਕੁ ਪੜੇ ਤੇਰੇ ਲਵੇ ਹੈ?
ਉਹ ਪੈਸੇ ਵਾਧੂ, ਪੈਸੇ ਤਾਂ ਬਥੇਰੇ ਆ।
ਆ ਮੈਂ ਮੈਂ ਲੱਗ ਹਾਂ
ਮੈਂ ਪਤਾ ਕੀ ਹੈ, ਜਿਹੜੇ ਮੇਰੇ ਵਾਲੇ ਪੈਸੇ ਆ ਮੈਂ ਮੇਰੇ ਸਾਲੇ ਨੂੰ ਬਿੱਲੇ ਜੀ ਨੂੰ ਮੈਂ ਦਿੰਦਾ ਹੀ ਨਹੀਂ।
ਨਾ ਠੀਕ ਹੈ ਫਿਰ ਪੈਰ ਵਢਾ ਕੇ ਹੱਥ ਵਢਾ ਕੇ ਕੋਈ ਫਾਇਦਾ ਵੀ ਨਹੀਂ, ਦੇ ਵੀ ਨਾ, ਐਨ ਪੂਰਾ ਓਕੇ ਕਰਾਂਗੇ ਸਿਸਟਮ।
ਹਾਂ ਚੱਲ ਆ ਜਾ, ਐਨ ਜਮਾ ਆ ਜਾ।
ਬਸ ਠੀਕ ਹੈ।
ਆਉਂਦਾ ਭਾਣ ਦਾ।
ਜ਼ਿੰਦਗੀ ਦੇ ਲੈਨੇ ਹਾਂ ਸਵਾਦ ਬੱਲੀਏ।
ਲੈ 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 ਸਵਾਦ ਲੈ ਲੈ।
ਹਾਂ ਓਏ, ਚੋਰੀ ਚਾਰੀ ਕਰ ਲਈ ਤੈਂ।
ਉਹ ਕਾਂ ਨੂੰ ਮੇਰੇ ਯਾਰ ਤੈਨੂੰ ਤਾਂ ਸ਼ਰਮ ਆਉਣੀ ਨੂੰ ਕੋਈ ਘਰੇ ਵੜਿਆ ਨਾ ਸਰਦਨ।
ਓਏ ਮਾੜਾ ਨਾ ਲਿਮਟ ਚ ਰਹਿ ਕੇ ਬੋਲਿਆ ਕਰ, ਤੂੰ ਕੀ ਸ਼ਰਮ ਵਾਲੀ ਗੱਲ ਕਰਦਾ ਤੂੰ, ਦੱਸੀ ਮੈਨੂੰ।
ਤੇਰਾ ਤਾਇਆ ਨਾ ਪਿੰਡ ਚ ਜਣੀ ਖਣੀ ਤੀਵੀਂ ਛੀੜੇ ਬਿਨਾਂ ਲੰਘਦਾ ਹੈਗਾ। ਕੱਲ ਸਰਪੰਚ ਨੇ ਮੇਰੀ ਇੰਨੀ ਲਾਹ ਪਾ ਕੀਤੀ, ਕਹਿੰਦਾ ਉਹਨੂੰ ਦੱਸ ਨਹੀਂ ਤੇਰੇ ਯਾਰ ਨੂੰ। ਤੇਰੇ ਤਾਏ ਦਾ ਜਮੀ ਸ਼ਰਮ ਲਾ ਰੱਖੀ ਹੈ ਯਾਰ।
ਯਾਰ ਤੈਨੂੰ ਕੀ ਪ੍ਰੋਬਲਮ ਆ ਯਾਰ? ਮੇਰਾ ਤਾਇਆ, ਮੇਰੇ ਤਾਏ ਦੀਆਂ ਅੱਖਾਂ, ਮੇਰੇ ਤਾਏ ਦਾ ਮੂੰਹ, ਮੇਰੇ ਤਾਏ ਦੀ ਫੀਲਿੰਗ, ਤੈਨੂੰ ਕੀ ਪ੍ਰੋਬਲਮ ਹੈ? ਤੈਨੂੰ ਤਾਂ ਛੱਡ।
ਉਹ ਮੈਂ ਤੇਰਾ ਯਾਰ ਆ, ਸਰਪੰਚ ਨੇ ਲੱਸੀ ਮੇਰੀ ਕਰਤੀ ਯਾਰ, ਮੈਨੂੰ ਮੂੰਹ ਲੁਕੋ ਕੇ ਰਹਿਣਾ ਪੈਂਦਾ ਵੀ ਉਹ ਪਾ- ਉਹਦਾ ਯਾਰ ਹੈ, ਉਹਦਾ ਤਾਇਆ, ਕਮਾਲ ਕਰੀ ਜਾਂਦਾ ਯਾਰ।
ਯਾਰ ਉਹ ਇੱਕ ਗੱਲ ਸੋਚਣ ਵਾਲੀ ਹੈ ਯਾਰ, ਉਹ ਚੱਲਦਾ ਤਾਂ ਮੇਰੇ ਨਾਲ ਤਾਇਆ ਥੋੜਾ ਜਿਹਾ ਤੱਤਾ ਹੀ ਆ, ਉਹਦਾ ਇਲਾਜ ਕਰਦੇ ਆ ਨਾ, ਉਹਨੂੰ ਮੇਰੇ ਸਾਲੇ ਨੂੰ ਨਾ ਨਹਿਰ 'ਚ ਧੱਕਾ ਦੇ ਦਿੰਦੇ ਆ ਓਏ।
ਜਿ- ਜਿੱਦੇ ਤੇਰੇ ਤਾਏ ਦੇ ਨਾ ਕਿਸੇ ਤੀਵੀਂ ਨੇ ਛਾਂਪ ਪਾਤੀ, ਨਾਲੇ ਲੈ ਕੇ ਆ ਕੇ ਤੁਹਾਡੇ ਘਰੇ ਲਾਂਬਾ, ਫੇਰ ਤੂੰ ਸੈੱਟ ਹੋਏਗਾ, ਐ ਨਹੀਂ ਤੂੰ ਹੁੰਦਾ।
ਹੋਰ ਯਾਰ, ਉਹ ਤਾਂ ਹੀ ਸਾਲਾ ਸਾਨੂੰ ਨੀ ਕੁਛ ਕਰਨ ਦਿੰਦਾ ਹੈਗਾ ਘਰੇ, ਲੱਤਾਂ ਅੜਾਈ ਜਾਂਦਾ ਵਿੱਚ ਜਾਣ ਜਾਣ ਕੇ।
ਉਹ ਤਾ- ਉਹ ਤਾਏ ਦਾ ਤੇਰਾ ਯਾਰ ਨਹੀਂ ਨਾ ਤਾਏ ਦਾ, ਦੋਨੇ ਭੈਣ ਦਾ ਕੱਲ ਤੀਵੀਂ ਛੇੜਨ ਲੱਗ ਗਏ ਪਾਰਕ ਲਵੇ ਖੜੇ।
ਨਾ ਯਾਰ ਬਾਈ, ਗਲਤ ਗੱਲਾਂ ਨਹੀਂ ਕਰਨੀਆਂ, ਤੂੰ ਜਾ ਯਾਰ, ਵਗ ਜਾ।
ਇਹ ਨਹੀਂ ਮੰਨਦਾ ਹੈਗਾ, ਇਹ ਉੱਦੇ ਖੜੂਗਾ ਜਿੱਦੇ ਦੇ ਤਾਏ ਦੇ ਕਿਸੇ ਨੇ ਪਾਤੀ ਛਾਂਪ, ਨਾਲੇ ਇਹਨਾਂ ਦੇ ਪਾਣ ਆਇਆ ਨਾਗ ਵਾਲੀ। ਚੱਲ ਆਪਾਂ ਨੂੰ ਕੀ, ਆਪਾਂ ਤਾਂ ਮੂੰਹ ਲੁਕੋ ਕੇ ਲੰਘ ਜੀਏ, ਠੀਕ ਹੈ ਟਾਈਮ ਨਾਲ।
ਤਾਏ, ਅੱਜ ਤਾਂ ਤਾਏ ਨੂੰ ਨਾ ਮੈਂ ਦੋ ਨੰਬਰ ਵਾਲਾ ਪਾਣੀ ਪਿਆ ਹੀ ਦੇਣਾ, ਗੰਦ ਭਾਰ ਗਿਆ ਪੂਰੇ ਪਿੰਡ 'ਚ।
ਇਹਨੂੰ ਮੇਰੇ ਸਾਲੇ ਨੂੰ ਕੀ ਹੋ ਗਿਆ ਰਹਿ ਹੈ? ਨਾ ਤੇਰੇ ਕੀ ਹੋ ਗਿਆ ਓਏ? ਹੈ
ਆ ਦੀਦੀ
ਆ ਦੀਂਦੀ ਆ।
ਤਾਏ ਯਾਰ, ਕਿਉਂ ਮੇਰੀ ਪਿੰਡ 'ਚ ਇਨਸਲਟ ਕਰਾਉਣਾ ਤਾਏ ਯਾਰ? ਕੋਈ ਬੰਦੇ ਦੀ ਗੱਲ ਹੈ ਯਾਰ? ਤੂੰ ਤਾਂ ਨਾ ਕੁੜੀਆਂ ਵਾਂਗੂ ਕਮਰੇ 'ਚ ਲੁਕੋ ਲੁਕੋ ਕੇ ਰੱਖਣਾ ਪਊਗਾ ਤੈਨੂੰ, ਖੁੱਲਾ ਛੱਡ ਦਿੰਦਾ, ਤੂੰ ਲੋਕਾਂ ਦੀਆਂ ਤੀਵੀਆਂ ਛੇੜੀ ਜਾਂਦਾ, ਘਰੇ ਤੈਨੂੰ ਛੱਡ ਦਿੰਦਾ, ਤੂੰ ਸਾਨੂੰ ਨਹੀਂ ਜਾਣ ਦਿੰਦਾ। ਤੂੰ ਤਾਂ ਯਾਰ ਜਮੀ ਯਾਰ ਅੱਖਾਂ 'ਚ ਰੜਕ ਨਾ ਉਹ ਬਣ ਗਿਆ ਕਜਲਾ ਹੁੰਦਾ ਜਿਹੜਾ।
ਉਹ ਮੈਂ ਮੇਰੀ ਗੱਲ ਸੁਣ, ਲੋਕਾਂ ਦੇ ਪਿੱਛੇ ਨਹੀਂ ਲੱਗਿਆ ਕਰਦੇ। ਤੈਨੂੰ ਕਿਹਨੇ ਪੱਟੀ ਪੜਾਤੀ ਇਹ?
ਉਹ ਮੈਨੂੰ ਸਰਪੰਚ ਦਾ ਜਿਹੜਾ ਚੇਲਾ ਹੈ ਕਹਿੰਦਾ ਸੀ, ਕਹਿੰਦਾ ਤੇਰਾ ਤਾਇਆ ਹਰੇਕ ਤੀਵੀਂ ਨੂੰ ਛੇੜ ਦਿੰਦਾ। ਮੈਂ ਤਾਂ ਉਹਦੇ ਨਾਲ ਲੜਦੇ ਪਿਆ ਸੀਗਾ, ਮੈਂ ਮੇਰੇ ਤਾਏ ਦੀਆਂ ਅੱਖਾਂ, ਮੇਰੇ ਤਾਏ ਦਾ ਮੂੰਹ, ਮੈਂ ਮੇਰੇ ਤਾਏ ਦੀ ਫੀਲਿੰਗਸ, ਤੁਹਾਨੂੰ ਕੀ ਪ੍ਰੋਬਲਮ ਹੈ ਬਾਈ? ਗੱਲ ਸਹੀ ਹੈ ਕਿ ਝੂਠ ਹੈ?
ਉਹ ਮੇਰੀ ਗੱਲ ਸੁਣ ਪੁੱਤ, ਲੋਕ ਤਾਂ ਬਹੁਤ ਕੁਝ ਕਹਿੰਦੇ ਨੇ। ਤੂੰ ਐਂ ਦੱਸ, ਮੈਨੂੰ ਕੀ ਲੋੜ ਆ ਬਾਹਰ ਧੱਕੇ ਖਾਣ ਦੀ? ਹੈਂ?
ਕੀ ਮਤਲਬ ਤੇਰਾ?
ਚੱਲ ਤੈਨੂੰ ਮੈਂ ਬਾਅਦ ਚ ਦੱਸਦਾ, ਉਹਦਾ ਕੋਈ ਗੱਲ ਨਹੀਂ। ਹੈ
ਨਹੀਂ, ਮੈਨੂੰ ਐ ਦੱਸ ਵੀ ਕੀ ਮਤਲਬ ਹੈ ਤੇਰਾ?
ਉਹ ਮੈਂ ਤੈਨੂੰ ਪਤਾ ਤਾਂ ਹੈਗਾ, ਤੇਰਾ ਤਾਇਆ ਤਾਂ ਗਿੱਲੇ ਗੋਹੇ ਦੇ ਪੈਰ ਨਹੀਂ ਧਰਦਾ।
ਮੈਨੂੰ ਸਭ ਪਤਾ ਤਾਇਆ। ਆ ਜਿਹੜਾ ਪਰਸੀਨੋ ਨੂੰ ਨਾ ਤੂੰ ਕਣਕ ਦੇ ਥੈਲੇ ਚ ਕੰਨ ਘਰੋਂ ਖੇਤ ਚੋਂ ਸਾਰੀ ਤੂੰ ਬਰਸੀਨ ਵੜਾ ਤੇ, ਠੀਕ ਹੈ? ਮਾੜੀ ਮੋਟੀ ਸ਼ਰਮ ਕਰ ਲਿਆ ਕਰ, ਹੁਣ ਤਾਂ ਤੇਰੇ ਦਾੜੀ ਵੀ ਚਿੱਟੀ ਆ ਗਈ, ਨਾਲੇ ਘਰ ਲਟਾਈ ਜਾਣਾ, ਨਾਲੇ ਤੂੰ ਬੇਇੱਜ਼ਤੀ ਕਰਾਈ ਜਾਣਾ। ਓਏ ਊਂ ਮਰ ਜਾ ਕਰ ਕਿਤੇ, ਵਗ ਜਾ ਕਰ, ਕਿਉਂ ਸਾਡੀ ਮਿੱਟੀ ਪੁੱਟਣ ਤੇ ਲੱਗਿਆ ਹੋਇਆ ਤੂੰ?
ਉਹ ਤੂੰ ਤਾਂ ਉਹੀ ਯਾਰ ਮੇਰੇ ਚੜੀ ਜਾਂਦਾ ਸਿਰ ਤੇ। ਮੇਰੀ ਗੱਲ ਸੁਣ, ਕੋਈ ਪਰਸਿੰਨੀ ਪਰਸੁੰਨੀ ਨਹੀਂ ਆਉਂਦੀ ਖੇਤ 'ਚ, ਊਂ ਹੀ ਮਰੀ ਜਾਂਦਾ ਉਹਦੇ ਕੋਲੋਂ ਹੀ ਗੱਲਾਂ। ਆਹੋ ਮਾਰਦਾ।
ਆਹ ਦੇਖ ਲੈ, ਜਿਹੜਾ ਚੋਰ ਹੁੰਦਾ ਨਾ ਐਂ ਮੈਦਾਨ ਛੱਡ ਕੇ ਭੱਜਦਾ ਹੁੰਦਾ। ਕੋਈ ਗੱਲ ਨਹੀਂ, ਤੈਨੂੰ ਤਾਂ ਮੈਂ ਕਦੇ ਨਾ ਰੰਗੇ ਹੱਥੀ ਫੜੂਗਾ ਨਾ, ਤੇਰੀ ਬਣਾਊਂਗਾ ਮੈਂ ਵੀਡੀਓ, ਇੰਟਰਨੈਟ ਤੇ ਕਰੂੰਗਾ ਮੈਂ ਤੇਰੀ ਵਾਇਰਲ ਵੀਡੀਓ, ਫਿਰ ਦੇਖੀ ਤੂੰ। ਪਰ ਵਾਇਰਲ ਵੀ ਕਿਉਂ ਕਰਨੀ ਹੈ? ਤਾਇਆ ਤਾਂ ਸਾਲਾ ਮੇਰੇ ਹੀ ਹੈ। ਚੱਲ ਸਮਝਾ ਦੂਗੀ, ਮੈਂ ਬੇਬੇ ਕੋਲ ਜਾਣਾ। ਬੇਬੇ!
ਵੇ ਹਾਂ ਪੁੱਤ, ਚੰਗੀ ਤਰ੍ਹਾਂ ਘੁੱਟ ਦੇ, ਖਾਨੀ ਤਾਂ ਮੈਸ ਜਿੰਨਾ ਹੈ।
ਮੈਂ ਕਿੱਥੇ ਖਾਂਦੀ ਆ ਬੇਬੇ, ਮੈਂ ਤਾਂ ਡਾਈਟ ਤੇ ਆ।
ਇਹ ਕੀ ਹੁੰਦਾ ਨੀ?
ਹਮ, ਤੈਨੂੰ ਹੁਣ ਕੀ ਸਮਝਾਵਾਂ ਕੀ ਹੁੰਦਾ।
ਲੈ ਹਾਂ ਪੁੱਤ।
ਬੇਬੇ!
ਮੈਂ ਤਾਂ ਨਾ ਸਾਰੇ ਟੱਬਰ ਤੋਂ ਬਦੀਨ ਹੋਇਆ ਪਿਆ।
ਕਿਉਂ
ਇੱਕ ਮਿੰਟ ਨਾਲੇ ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਵੇ ਇਹ ਕੀ ਹੁੰਦਾ?
ਬੇਬੇ ਤਾਂ ਸਾਡੀ ਆਪਸੀ ਗੱਲਬਾਤ ਹੈ।
ਆਪਸੇ ਮੈਨੂੰ ਵੀ ਪਤਾ ਲੱਗੇ ਆਪਸੇ ਕੀ ਗੱਲਬਾਤ ਹੈ।
ਉਹ ਤੜਕੇ ਵਾਲੀ ਸਤਿ ਸ੍ਰੀ ਅਕਾਲ ਬੁਲਾਈ ਜਾਂਦਾ।
ਮਰ ਜਾਣਾ ਫਿਰ ਪੰਜਾਬੀ ਚ ਬੋਲ ਜਾ, ਅੰਗਰੇਜ਼ਾਂ ਦੇ ਤਾਂ ਨਹੀਂ ਜੰਮਿਆ।
ਬੇਬੇ ਤੂੰ ਨਾ ਜ਼ਮਾਨੇ ਨਾਲ ਕਦੇ ਫਾਰਵਰਡ ਨਾ ਹੋਈ ਤੂੰ।
ਆ ਨਾ ਜਿਹੜੀਆਂ ਆਪਣੀਆਂ ਗੱਲਾਂ ਜੀਆਂ ਨਾ ਆਪਦੇ ਕੋਲੇ ਰੱਖ, ਮੈਨੂੰ ਨਹੀਂ ਪਤਾ ਫਾਰਵਟ ਫਾਰਵਟ ਕੀ ਹੁੰਦਾ।
ਚੱਲ ਛੱਡੋ ਜੀ,
ਓਏ ਆਪਦੀਆਂ ਗੱਲਾਂ ਤਾਂ ਬੇਬੇ ਆਪਦੇ ਕੋਲ ਰੱਖੀ ਜਾਂਦਾ ਮੈਂ। ਉਹਦੇ ਪਾ ਦੇ ਸੰਗਲ, ਕਿਉਂ ਸਾਨ ਖੁੱਲਾ ਛੱਡ ਕੇ ਬੇਇੱਜ਼ਤੀ ਕਰਾਈ ਜਾਂਦਾ। ਜਦੋਂ ਪਿੰਡ 'ਚ ਵੜਦਾ ਨਾ ਲੋਕ ਸੌ ਕੁਛ ਕਰਦੇ ਨੇ, ਮੈਂ ਤਾਂ ਤੈਨੂੰ ਦੱਸਣ ਜੋਗਾ ਵੀ ਨਹੀਂ ਹੈਗਾ।
ਵੇ ਪੁੱਤ, ਜਿਹੜੀਆਂ ਚਾਰ ਕਿੱਲੀਆਂ ਨਾ, ਮੈਂ ਤਾਂ ਉਹਨਾਂ ਨੂੰ ਮਰਦੀ ਆ। ਨਹੀਂ ਸੰਗਲ ਤਾਂ ਕਿੱਦੇ ਦਾ ਪਾਇਆ ਹੁੰਦਾ। ਮੇਰਾ ਵੀ ਜੀ ਕਰਦਾ ਸੀ ਵੀ ਇਹਦੇ ਵਿਆਹ ਕਰਾ ਕੇ ਘਰ ਦਾ ਕੰਮ ਕਰਾਵਾ ਉਹ ਤੋਂ, ਪਰ ਕਰਾਂਗੇ ਮੈਂ ਉਹ ਸੋਚਦੀ ਆ ਵੀ ਹੱਥੋਂ ਖੁੰਝ ਜਾਣਗੀਆਂ। ਤੈਨੂੰ ਮੈਂ ਦੱਸਾਂ, ਚਾਰ ਕਿੱਲੇ ਆ ਨਾ, ਚਾਰ ਤੇਰੇ ਆ, ਹੁਣ ਤੂੰ ਅੱਠ ਕਿੱਲੇ ਵਾਲਾ ਵੱਜਦਾ।
ਹੂੰ ਅੱਠ ਕਿੱਲਿਆਂ ਦਾ ਮਾਲਕ ਹੈ ਨਾ ਉਹ।
ਹਾਂ, ਅੱਠ ਕਿੱਲਿਆਂ ਦਾ ਮਾਲਕ, ਠੀਕ ਹੈ ਨਾ?
ਬੇਬੇ ਤਾਂ ਹੀ ਮੈਂ ਮਾੜਾ ਜਿਹਾ ਨਾ ਠੰਡਾ ਚੱਲੀ ਜਾਂਦਾ, ਨਹੀਂ ਇਹੋ ਜਿਹੇ ਤੈਨੂੰ ਤਾਂ ਨਾ ਮੈਂ ਵੱਢ ਕੇ ਨਾ ਉਹ।
ਰਹਿਣ ਦੋ ਜੀ, ਐਵੇਂ ਬੋਲੀ ਜਾਂਦੇ ਹੋ। ਵਧੀਆ ਪਿਆਰ ਨਾਲ ਰੱਖਿਆ ਕਰੋ ਉਹਨਾਂ ਨੂੰ।
ਤੈਨੂੰ ਨੀ ਪਤਾ ਹੈਗਾ ਮੇਰਾ ਗੁੱਸਾ ਕਿੰਨਾ ਹਾਈ ਲੈਵਲ ਦਾ ਹੈ, ਮੈਂ ਤਾਂ ਬੰਦਾ ਮਿੰਟ 'ਚ ਮਾਰ ਦਿੰਦਾ।
ਉਹ ਤਾਂ ਹੀ ਕਹਿੰਦੀ ਆ, ਗੁੱਸੇ ਨੂੰ ਕੰਟਰੋਲ ਰੱਖਿਆ ਕਰੋ ਜੀ।
ਨਾ ਪੁੱਤ, ਇਹਨੂੰ ਨਾ ਦੱਸ ਸਾਰੀਆਂ ਗੱਲਾਂ, ਹੋਰ ਇਹ ਡਰ ਜੂਗੀ।
ਹਾਂ ਹਾਂ ਤੂੰ ਜਾ ਵਗ ਜਾ ਇੱਥੋਂ ਉੱਠ ਕੇ, ਬੇਬੇ ਦੀ ਲੱਤ ਨਾ ਕਿਤੇ ਖਰਾਬ ਕਰੀ, ਮੈਂ ਵੀ ਦੁੱਖ ਘੁੱਟ ਦੇਣਾ ਸਾਡੇ ਵਾਸਤੇ।
ਹੂੰ ਹਾਂ, ਹਾਏ ਨੀ ਕੁੜ।
ਕਿਵੇਂ ਆ?
ਵਧੀਆ।
ਕਾਹਤੋਂ ਮੂੰਹ ਜਿਹਾ ਬਣਾਈ ਬੈਠੀ ਆ ਤੂੰ?
ਆ ਤਾਇਆ ਜੀ ਕਿੰਨੀ ਜੈਲਸ ਕਰਦੇ ਆ ਨਾ ਤੁਹਾਡੇ ਤੋਂ, ਇਹਨਾਂ ਨੂੰ ਸਾਈਡ ਤੇ ਕਰਦੇ ਹਾਂ।
ਤੇ ਉਹ ਸਾਈਡ ਤੇ ਕਿਵੇਂ ਕਰਦੀ ਆ? ਉਹ ਤਾਇਆ ਮੇਰਾ ਛੜਾ, ਉਹਨੂੰ ਕਦੇ ਕਦੇ ਔਕਵਰਡ ਜੀ ਫੀਲਿੰਗ ਆ ਜਾਂਦੀ ਹੈ, ਤੂੰ ਸਮਝਿਆ ਕਰ ਗੱਲ ਮਾੜੀ ਜੀ।
ਛੜਾ ਕੋਈ ਆਪਾਂ ਕੋਈ ਵਿਆਹ ਕਰ ਦਈਏ ਦਾ।
ਉਹ ਛੜਾ ਇਹਦੇ ਵਾਸਤੇ ਡੋਲੇ ਧਰੇ ਪਏ ਆ, ਇਹਨੂੰ ਤਾਂ ਮੇਰੇ ਸਾਲੇ ਨੂੰ ਘਰੇ ਪਾਣੀ ਦਾ ਗਲਾਸ ਨਹੀਂ ਦਿੰਦੇ ਹੈਗੇ, ਇਹਨੂੰ ਬਹੂ ਕੌਣ ਦੇ ਦੂਗਾ? ਜੇ ਤੇਰੀ ਰਿਸ਼ਤੇਦਾਰੀ 'ਚ ਕੋਈ ਹੈਗੀ ਹੈ ਤੇਰੀ ਚਾਚੀ ਤਾਈ, ਓਏ ਕਰਾ ਦੇ ਰਿਸ਼ਤਾ ਇਹਦੇ ਦਾ।
ਹੂੰ, ਚਾਚੀ ਤਾਈ ਲੈਣ ਆਵਾਂ ਇਹਨੂੰ ਚਾਚੀ ਤਾਈ ਦਾ ਡੋਲਾ।
ਲੈ ਐ ਕਿਉਂ ਕਰਦੀ ਹੁੰਨੀ ਆ ਤੂੰ ਯਾਰ?
ਹੂੰ
ਆਪਦੇ ਪਰਿਵਾਰ ਬਾਰੇ ਤਾਂ ਸੋਚਣਾ ਚਾਹੀਦਾ। ਓਏ ਚਾਰ ਕਿੱਲੇ ਜ਼ਮੀਨ ਦੇ ਹੈ ਤਾਂ ਇਹਦੇ ਨਾਲ, ਸੁੱਖ ਨਾਲ ਬੰਦਾ ਬੜਾ ਘੈਂਟ ਆ ਉਹ।
ਹੂੰ, ਆਦੀ ਚਾਚੀ ਨਹੀਂ ਫਸਾਉਣੀ ਚਾਰ ਕਿੱਲਿਆਂ ਬਦਲੇ।
ਮੈਨੂੰ ਇਹ ਦੱਸ, ਤੂੰ ਸਾਡੇ ਘਰੇ ਆ ਕੇ ਥੋੜਾ ਜਿਹਾ ਔਕਵਰਡ ਜਿਹਾ ਨਹੀਂ ਫੀਲ ਕਰਦੀ ਐ? ਥੋੜਾ ਜਿਹਾ ਗਲੈਮਰ ਰੱਖਿਆ ਕਰ ਚਿਹਰੇ ਤੇ, ਸਵੀਟਨੈਸ ਜੀ ਲੈ ਕੇ ਆ ਜ਼ਿੰਦਗੀ 'ਚ ਯਾਰ। ਰੋਮਾਂਸ ਦੇ ਦਿਨ ਚੱਲੀ ਜਾਂਦੇ ਆ, ਤੂੰ ਤਾਂ ਯਾਰ ਊਈਂ ਐਂਗਰੀ ਹੋਈ ਜਾਂਦੀ ਆ ਮੇਰੇ ਨਾਲ ਯਾਰ।
ਨਹੀਂ ਨਹੀਂ, ਹੋਰ ਸੁਣਾਓ।
ਘੈਂਟ ਹੈ ਬਾਬੇ ਸੱਚੀ, ਤੇਰੇ ਗੁਲਾਬੀ ਗੁਲਾਬੀ ਬੁੱਲ ਵੇਖ ਕੇ ਨਾ ਰੰਗ ਹੀ ਚੜ ਜਾਂਦਾ ਜ਼ਿੰਦਗੀ 'ਚ।
ਸੱਚੀ ਝੂਠ ਤਾਂ ਨਹੀਂ ਕਿਤੇ ਮਾਰਦਾ?
ਉਹ ਨਹੀਂ ਝੂਠ ਮਾਰਦਾ। ਪਾਸਪੋਰਟ ਬਣਿਆ ਹੈ ਤੇਰਾ?
ਹੂੰ, ਬਣਿਆ ਤਾਂ ਹੈਗਾ।
ਪਾਸਪੋਰਟ ਬਣਵਾ ਕੇ ਨਾ ਤੇਰਾ ਬਸ ਆਪਾਂ ਨੇ ਫਾਈਲ ਲਵਾ ਕੇ
ਮੈਂ ਕਿਹੜੀ ਕੰਟਰੀ ਜਾਣਾ?
ਮੈਂ ਜਿੱਥੋਂ ਦਾ ਵੀਜ਼ਾ ਲੱਗ ਗਿਆ ਉੱਥੇ ਹੀ ਵਗ ਜਾਂਗੇ।
ਹੂੰ, ਠੀਕ ਆ।
ਹਾਏ ਹਾਏ।
ਚੱਕ ਮਲੰਗਾ ਕਿਤੇ ਹੋਰ ਪਕੜਿਆ ਜਾਵੇਂ।
ਓਏ ਤੂੰ ਉਹਦੇ ਘਰੇ ਮੁੱਕਰੀ ਆ ਖੰਡ, ਉਹਨੂੰ ਦੇ ਕੇ ਆਉਣੀ ਆ। ਚੱਕ
ਉਹ ਫਿਰ ਥੋੜੀ ਪੰਜ ਸੱਤ ਕਿਲੋ ਦੇ ਆਂਦਾ ਇਹ ਮੋਟਾ ਲਾ ਲੈ।
ਉਹ ਉਹ
ਤਾਇਆ, ਤਾਇਆ,
ਉਹ
ਆ ਕੀ ਕਰੀ ਜਾਂਦਾ ਤੂੰ?
ਉਹ ਮੈਂ ਤਾਂ ਆਪਣਾ ਮਹਾ ਆਪਣੇ ਘਰੇ ਖੰਡ ਮੁੱਕ ਰਹੀ ਆ, ਮਹਾ ਖੰਡ ਲੈ ਜਾਂਦਾ।
ਯਾਰ ਕਮਾਲ ਕਰੀ ਜਾਂਦਾ ਤਾਇਆ, ਖੰਡ ਦੇ ਤਾਂ ਚਾਰ ਗੱਟੇ ਪਏ ਨੇ, ਪਰਸੋਂ ਦਾ ਚੱਕ ਕੇ ਲੈ ਕੇ ਗਏ ਆ।
ਉਹ ਤੈਂ ਦੇਖੀ ਨੀ ਹੋਣੀ, ਮੁੱਕਰੀ ਐ।
ਅੱਛਾ,
ਤਾਇਆ, ਮੇਰੀ ਗੱਲ ਸੁਣ ਲੈ, ਤੂੰ ਬੰਦਾ ਬਣ ਜਾ। ਤੈਨੂੰ ਮੈਂ ਕਿੰਨੇ ਵਾਰ ਸਮਝਾਇਆ ਵੀ ਤੂੰ ਨਾ ਤੂੰ ਪੁੰਨਦਾਨ ਕਰਿਆ ਕਰ ਬਾਹਲਾ।
ਉਹ ਤੂੰ ਤਾਂ ਉਹੀ ਕਰੀ ਜਾਂਦਾ ਮੇਰੇ ਯਾਰ। ਚੱਲ ਓਏ ਇਹਦਾ।
ਫਿਰ
ਕਹਿੰਦੇ ਬੰਨ ਕੇ ਜਵਾੜੇ ਕੁੱਟੋ ਪ੍ਰਗਟ ਸਿਆਂ।
ਜਵਾਰੇ ਕੀ ਕੁੱਟੇ ਯਾਰ, ਕਲਾਚੇ ਦੇ ਨਾਲ ਜ਼ਰੂਰੀ ਗੱਲ ਕਰਨੀ ਆ, ਚੱਲ ਮੇਰੇ ਨਾਲ ਉੱਥੇ। ਤਾਇਆ ਤੂੰ ਘਰੇ ਚੱਲ, ਮੈਂ ਕਰਦਾ ਗੱਲ ਜਾ ਕੇ ਸ਼ਿਕਾਇਤ ਲਾਉਣਾ। ਪਤਾ ਨਹੀਂ ਕਿਹਾ ਯਾਰ ਕਰੇ ਤਾਂ ਤੂੰ ਦਸ ਰੁਪਏ ਨਹੀਂ ਦਿੰਦਾ ਹੈਗਾ ਔਰ ਤੂੰ ਕਣ- ਕਣਕ ਦੀਆਂ ਬੋਰੀਆਂ ਵੰਡਦਾ ਫਿਰਦਾ ਹੈ।
ਮੇਰਾ ਦਿਮਾਗ ਖਾ ਰੱਖਿਆ ਮਲੰਗ ਨੇ।
ਇਹ ਯਾਰ ਬਾਣੀ ਹੈ ਇਹ ਜਿਹੜਾ ਇਹਨੂੰ ਚਕਾਈ ਜਾਂਦਾ। ਚੱਲ।
ਇਹ ਤਾਂ ਪ੍ਰਗਟ ਸਿਆਂ, ਤੈਨੂੰ ਮੈਂ ਗੱਲ ਦੱਸਾਂ, ਕੀ ਲੱਗਦਾ ਚਾਚਾ ਤੇਰਾ
ਤੈਨੂੰ ਪਤਾ ਹੈ ਵੀਰੇ, ਮੇਰਾ ਤਾਇਆ ਲੱਗਦਾ ਉਹ ਤੇਰਾ ਪੱਕਾ ਯਾਰ।
ਤਾਇਆ? ਇਹਦੇ ਬਾਰੇ ਕੋਈ ਗੱਲ ਦੱਸਾਂ?
ਦੱਸ।
ਜਮਾ ਸਿਰੇ ਦਾ ਊਤ ਹੈ।
ਉਹ ਤਾਂ ਤੇਰਾ ਹੀ ਯਾਰ ਹੈ, ਤੁਸੀਂ ਚੰਬਲਾਣੇ ਹੋ, ਨਾਲੇ ਚਕਾਈ ਇਹਨਾਂ ਦੀ ਆਪ ਤੂੰ ਬੋਰੀ ਉਹਦੀ ਘਰੇ ਲੈ ਕੇ ਜਾਣੀ ਹੈ।
ਮੈਨੂੰ ਕਹਿੰਦਾ ਘਰੇ ਲੈ ਕੇ ਜਾਣੀ ਹੈ।
ਤੇਰੇ ਚ ਰਹਿ ਸਾਰੀ ਕਲੱਚ। ਮੇਰੀ ਗੱਲ ਸੁਣ ਲੈ।
ਪ੍ਰਗਟ ਸਿੰਘ, ਮੈਂ ਤਾਂ ਨਿਯਮ ਦੇਣਾ ਜਵਾਨੀ ਦੀ ਸਹੁੰ, ਜੇ ਕਦੇ ਇਹੋ ਜਿਹੇ ਪੁੱਠੇ ਕੰਮ 'ਚ ਵੜਾਂ।
ਉਹ ਬਸ ਮੈਨੂੰ ਦੀਂਦੀ ਹੈ ਤੇਰੀ ਜਵਾਨੀ, ਕਬਰਾਂ 'ਚ ਤੇਰੀਆਂ ਲੱਤਾਂ ਹੋਈਆਂ ਪਈਆਂ ਨੇ। ਕਿਹੜੀ ਜਵਾਨੀ ਦੀ ਬੁਢਾਪੇ ਦੀ ਸਹੁੰ ਖਾਇਆ ਕਰ ਤੂੰ ਨਾਲੇ।
ਚੱਲ ਜਿਹੜੇ ਮਰਜ਼ੀ ਕਰ ਲੈ, ਥੋੜਾ ਘਣਾ ਤਾਂ ਹੋਊਗਾ ਇਹੋ ਜਿਹੇ ਜਵਾਨੀ।
ਚੰਗਾ ਆ ਜਾ, ਆ ਜਾ, ਉੱਥੇ ਗੱਲ ਕਰਦੇ ਆ।
ਇਹ ਹਿਸਾਬ ਲਾ ਲਾ, ਉਦੋਂ ਮੇਰੇ ਤਾਂ ਫੁੱਲ ਜਵਾਨੀ ਹੁੰਦੀ ਸੀ ਜਦੋਂ ਆਹ ਪਾਇਆ।
ਹੁਣ ਤੂੰ ਆਪ ਹੀ ਹਿਸਾਬ ਲਾ ਲੈ, ਜਿਹੜੀ ਹਾਲਤ ਇਹਦੀ ਹੋਈ ਪਈ ਹੈ ਨਾ, ਉਹੀ ਹਾਲਤ ਤੇਰੀ ਹੋਈ ਪਈ ਹੈ। ਨਾ ਇਹਨੂੰ ਕੋਈ ਪੁੱਛਦਾ, ਨਾ ਤੈਨੂੰ ਕੋਈ ਪੁੱਛਦਾ ਪਿੰਡ 'ਚ।
ਵਿੱਚ ਵਿੱਚ ਤਾਂ ਠੋਕਰ ਖੜੀ ਆ ਕਿਤੇ ਕਿਤੇ ਇੱਟਾਂ ਦੀ ਆਦੇ।
ਓਏ ਠੋਕਰ ਤਾਂ ਖੜੀ ਹੈ ਖਸਮਾ, ਮੈਂ ਤਾਂ ਤੈਨੂੰ ਐ ਕਹਿੰਦਾ ਸੀਗਾ, ਤੂੰ ਮੇਰੇ ਤਾਏ ਦਾ ਯਾਰ ਹੈ ਕਿ ਦੁਸ਼ਮਣ ਹੈ? ਸਾਰਾ ਨੁਕਸਾਨ ਕਰਵਾਈ ਜਾਂਦਾ, ਖੰਡ ਦੇ ਕੱਟੇ ਚਕਾਈ ਜਾਂਦਾ ਤੂੰ ਲੋਕਾਂ।
ਕੀ ਗੱਲ ਹੋ ਗਈ ਫਿਰ? ਕੋਈ ਮਾੜਾ ਕਰਤਾ, ਹੱਥ ਲਵਾਤਾ ਉਹਦੇ ਨਾਲ?
ਹੱਥ ਕੀ ਲਵਾਤਾ, ਉਹ ਮਾੜਾ ਮੋਟਾ ਪੁੱਛ ਤਾਂ ਲਿਆ ਕਰ ਵੀ ਖੰਡ ਦਾ ਕੱਟਾ ਜਾਂਦਾ ਕਿੱਥੇ ਆ, ਘਰੇ ਤਾਂ ਪਹਿਲਾਂ ਹੀ ਚਾਰ ਬੋਰੀਆਂ ਪਈਆਂ ਨੇ।
ਉਹ ਤਾਂ ਮਲੰਗ ਕਹਿੰਦਾ ਘਰੇ ਚਾਹੀਦੀ ਆ, ਸਰੋਂ ਕੁੱਟਣ ਵਾਲੀ ਪਈ ਆ, ਕੁੱਪ ਬੰਨਣ ਵਾਲਾ ਪਿਆ, ਕਹਿੰਦਾ ਲੋੜ ਆ।
ਮੈਨੂੰ ਤਾਂ ਐ ਤੀ ਮੈਂ ਤੂੰ ਸਿਆਣਾ ਬੰਦਾ, ਤੈਨੂੰ ਅਗਲੀ ਵਾਰ ਮੈਂਬਰੀ ਚ ਛੱਡ ਲਾਂਗੇ, ਤੂੰ ਤਾਂ ਯਾਰ ਜਮੀ ਬੇਇੱਜ਼ਤੀ ਕਰਾਈ ਜਾਂਦਾ ਯਾਰ।
ਆਪਣੇ ਤਾਂ ਨੇਮਤ ਵਾਲਾ ਭੋਰਾ ਮਾਸਾ ਭਰ ਵੀ ਜੇ ਕੋਈ ਮੇਰੀ ਕੋਈ ਹੇਰ ਫੇਰ ਹੋਵੇ।
ਚੰਗਾ ਮੇਰੀ ਗੱਲ ਸੁਣ ਲੈ ਕਲੱਚ, ਮੈਂ ਤਾਂ ਤੇਰੇ ਨਾਲ ਕੋਈ ਆਉਂਦਾ ਨੀ ਐਂ ਗੱਲ ਕਰਨੀ ਸੀਗੀ।
ਹਾਂ,
ਓਏ ਆਪਾਂ ਇਹਦੇ ਚਾਰ ਕਿੱਲੇ ਲਵਾਉਣੇ ਨੇ ਆਪਣੇ ਨਾਲ, ਇਹਦੇ ਵਾਸਤੇ ਲਿਆ ਕੇ ਦੇਣੀ ਹੈ ਭਈਏ ਰਾਣੀ।
ਅੱਛਾ
ਇਹ ਤਾਂ ਭੈਣ ਦਾ ਖਸਮ ਨਾ ਕੰਧਾਂ 'ਚ ਟੱਕਰਾਂ ਮਾਰਦਾ ਫਿਰਦਾ।
ਅੱਛਾ ਅੱਛਾ, ਇਹ ਤਾਂ ਮੇਰੇ ਤੇ ਛੱਡ ਦੇ, ਮੈਂ ਗੁੜੰਬ ਦੂੰ।
ਹਾਂ ਬਸ ਤੂੰ ਇਹਨੂੰ ਗੁੜੰਮ ਦੇ, ਤੈਨੂੰ ਵਿਚੋਲਪੁਣੇ ਦੀ ਛਾਪ ਮੈਂ ਪਾ ਦੂੰ।
ਇਹ ਤਾਂ ਫਿਰ ਇਹਦਾ ਦਿਮਾਗ ਹੈਰ ਕਰਨਾ ਪਊਗਾ।
ਇਹਦਾ ਦਿਮਾਗ ਹੈਰ ਕਰਨਾ ਪਊਗਾ। ਮੈਂ ਤੈਨੂੰ ਤਾਂ ਹੀ ਕਹਿਣਾ, ਸੂਝਵਾਨ ਤੇ ਸਿਆਣਾ ਬੰਦਾ ਤੂੰ ਹੈ ਸਾਰੇ ਪਿੰਡ 'ਚ, ਤਾਂ ਹੀ ਤੇਰੀ ਜ਼ਿੰਮੇਵਾਰੀ ਲਈ ਹੈ, ਤੇਰੀ ਤਾਂ ਗੱਲ ਵੀ ਮੰਨ ਲੈਂਦਾ ਉਹ।
ਤਿੰਨ ਕੁ ਚੀਜ਼ਾਂ ਦਾ ਤਾਂ ਇੰਤਜ਼ਾਮ ਕਰਨਾ ਪਊ, ਤੈਨੂੰ ਲਿਆ ਦੇਗਾ?
ਲਿਆ ਦਵਾਂ, ਤੂੰ ਜਮੀ ਨਾ ਫਿਕਰ ਕਰ।
ਲੈ ਲੈ, ਇੱਕ ਤਾਂ ਇੱਥੇ ਹੀ ਮਿਲ ਜੂ, ਇੱਥੇ ਲਾ ਕੇ ਮੱਛਰਦਾਨੀ ਇਹ ਚ ਉੱਲੂ ਰਹਿੰਦਾ।
ਹੂੰ।
ਇੱਕ ਤਾਂ ਮੈਨੂੰ ਫੜ ਕੇ ਦੇ ਦਿਓ ਉਹ।
ਅੱਛਾ, ਉੱਲੂ।
ਇੱਕ ਚਾਹੀਦਾ ਮੈਨੂੰ ਕਸਤੂਰੀ।
ਰੱਤੀ।
ਕਸਤੂਰੀ ਦਾ ਕੀ ਕਰੇਗਾ ਤੂੰ?
ਕੁਛ ਕਰੂੰਗਾ, ਸੁਣ ਤਾਂ ਲਿਆ ਕਰ ਪਹਿਲਾਂ, ਜੰਤਰ ਮੰਤਰ ਜਾਣਦਾ ਮੈਂ।
ਹੋਰ ਅੱਗੇ ਅਗਲੀ ਦੱਸ ਤੀਜੀ ਚੀਜ਼।
ਇੱਕ ਥੋੜੀ ਜਿਹੀ ਫੀਮ ਲਿਆ ਦੀ ਤੋਲਾ ਕੁ, ਇਹ ਤਾਂ ਇਹੋ ਜਿਹਾ ਮੈਂ ਜੰਤਰ ਮੰਤਰ ਮੜੂ, ਇਹ ਤਾਂ ਮਗਰ ਮਗਰ ਫਿਰੂ, ਇਹ ਤੋਕੜ ਦੀ ਮਗਰ ਲਾ ਦਾਂਗੇ ਇਹਨੂੰ।
ਫੀਮ। ਉਹ ਤੂੰ ਜਿਹਨੂੰ ਤੈਨੂੰ ਜਿਹੜੀ ਚੀਜ਼ ਚਾਹੀਦੀ ਨਾ, ਮੈਂ ਤੈਨੂੰ ਸਾਰੀਆਂ ਚੀਜ਼ਾਂ ਲੈ ਕੇ ਦਊਂਗਾ। ਜਿਹੜਾ ਤੈਨੂੰ ਕੰਮ ਕਹਿਣਾ ਨਾ, ਬਸ ਤੂੰ ਉਹ ਕਰ ਦੇ।
ਬਸ ਤੂੰ ਇਹ ਮੇਰੇ ਤੇ ਛੱਡ ਦੇ, ਕੋਈ ਇਹੋ ਜਿਹੀ ਲਿਆ ਕੇ ਤੂੰ ਨਾਲੇ ਤਾਂ ਕੱਢ ਦੂ ਇਹਦਾ ਕੀ ਸਵਾਲ ਆ, ਨਾਲੇ ਆਪਾਂ ਉਹਦੇ ਨਾਲ ਉਹ ਕਰ ਲਾਂਗੇ, ਲੀਕ ਤੇ ਕਰ ਲਾਂਗੇ।
ਚੱਲ ਠੀਕ ਹੈ, ਲੀਕ ਤੇ ਕਰ ਲਾਂਗੇ। ਚੱਲ ਠੀਕ ਹੈ।
ਵੀ ਤੈਂ ਸਿਰਫ ਤੇਈ ਦਿਨ ਲਾਉਣੇ ਨੇ।
ਮੈਨੂੰ ਐ ਦੱਸ ਤੂੰ ਖਾਦਾ ਕੀ ਓਏ?
ਇਹ ਤਾਂ ਪਰ ਸੇ ਫਲੋ ਜਿਹਾ ਬਣ ਜਾਂਦਾ, ਖਾਣਾ ਖੂਨਾ ਤਾਂ ਖਾਣਾ ਕੁਛ ਮੈਂ।
ਫਲੋ ਬਣਿਆ। ਚੰਗਾ ਹੁਣ ਵਗ ਜਾ, ਜਿਹੜਾ ਤੈਨੂੰ ਕੰਮ ਕਹਿਣਾ ਉਹਤੇ ਧਿਆਨ ਦੇ ਮਾੜਾ ਜਿਹਾ, ਠੀਕ ਹੈ? ਪੈਸੇ ਲੈ ਲਈ ਫੜ ਕੇ, ਇਹਦਾ ਸਮਾਨ ਲੈਣਾ ਲਈ।
ਚੰਗਾ ਫਿਰ ਹੈ, ਠੀਕ ਆ।
ਮੇਰੇ ਸਾਲੇ ਜਿੰਨੇ ਵੀ ਟੱਕਰਦੇ ਆ, ਸਾਰੇ ਬਿੱਜੂ ਟੱਕਰਦੇ ਆ।
ਦੇਖ ਲੈ ਕਿਲਾ ਭੈਣ ਚੋ ਜਵਾਨੀ ਯਾਦ ਕਰਾ ਦਿੰਦਾ ਤਾਂ ਮਲੰਗਾਂ ਨੂੰ ਇਹਨਾਂ ਨੂੰ ਕੀ ਪਤਾ।
ਕਿਵੇਂ?
ਕਿਉਂ ਏ ਪ੍ਰਗਟਾ, ਬਣਿਆ ਕੰਮ?
ਓਏ ਖੜ ਜਾ ਭੈਣ ਦਿਆ ਵੀਰਾ, ਗਲਤ ਇਸ਼ਾਰੇ ਕਰੀ ਜਾਂਦਾ ਤੂੰ।
ਇਹ ਗਲਤ ਥੋੜੀ ਹੁੰਦੇ ਨੇ, ਇਹਦੇ ਜਿਨ੍ਹਾਂ ਦੇ ਵਿਆਹ ਹੋਏ ਹੋਏ ਨੇ ਉਹਨਾਂ ਦੇ ਹੀ ਹੁੰਦੇ ਨੇ।
ਤੇਰਾ ਨਾਂ ਨਾ ਤੇਰੀ ਬੇਬੇ ਨੇ ਉੱਲੂ ਜਮਾ ਸਹੀ ਰੱਖਿਆ। ਤੂੰ ਲੋਕਾਂ ਦੇ ਘਰਾਂ 'ਚ ਨਿਗਾਹ ਹੀ ਰੱਖੀ ਨਾ, ਕੋਈ ਕੰਮ ਕਰ ਲਿਆ ਕਰ ਖਸਮਾ।
ਓਏ ਇਹ ਇਹ ਵੀ ਬਹੁਤ ਵੱਡੀ ਜੌਬ ਹੈ, ਮੈਂ ਤੈਨੂੰ ਐ ਕਹਿੰਦਾ ਦਵਾਈ ਦਵਾਰਨੇ ਆ ਡਾਕਟਰ ਨਾਲ ਆਪਣੀ ਜਮਾ ਸਿੱਧੀ ਹੈ।
ਤੂੰ ਨਾ ਬਕਵਾਸ ਨਾ ਮਾਰਿਆ ਕਰ, ਮੇਰੀ ਗੱਲ ਸੁਣ ਲੈ ਤੂੰ।
ਐ ਲਾ ਲੈ, ਲੋਕ ਬੁੜੀਆਂ ਨੌਵੇਂ ਮਹੀਨੇ ਚ ਜਵਾਕ ਜੰਮਦੀਆਂ ਨੇ, ਤੇਰੇ ਵਾਲੀ ਸੱਤਵੇਂ ਜੰਮੂ, ਤੂੰ ਦਵਾਈ ਲੈ ਦੇਖੀ।
ਵਾਹ ਓਏ, ਤੂੰ ਮੈਨੂੰ ਨਾ ਐਂ ਲੱਗਦਾ ਮੇਰੇ ਤਾਏ ਦਾ ਯਾਰ ਨਹੀਂ ਹੈਗਾ, ਤੂੰ ਸਾਡੇ ਪਰਿਵਾਰ ਦਾ ਦੁਸ਼ਮਣ ਹੈ।
ਦੁਸ਼ਮਣ ਵਾਲੀ ਤਾਂ ਕੀ ਗੱਲ ਹੈ, ਮੈਂ ਤਾਂ ਦਵਾਈ ਉਹ ਕਹਿੰਦਾ, ਮੈਂ ਤੇਰੇ ਵਿਆਹ ਨੂੰ ਤਿੰਨ ਚਾਰ ਸਾਲ ਹੋ ਗਏ, ਹੋਇਆ ਨੀ ਕੋਈ ਜਵਾਕ ਚੱਲਾ।
ਓਏ ਉੱਲੂ ਸਿਆ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਇੰਨਾ ਮਾਣ ਕਰਦਾ ਮੈਂ ਤੇਰੇ ਤੇ। ਮੇਰੀ ਗੱਲ ਸੁਣ ਇੱਧਰ ਆ ਕੇ। ਓਏ ਤੇਰੇ ਵਾਲੇ ਯਾਰ ਦਾ ਫਾਹਾ ਵੱਢਣ ਨੂੰ ਫਿਰਦੇ ਆ ਅਸੀਂ, ਉਹ ਭੈਣ ਦਾ ਯਾਰ ਬਾਲੋ ਬਲੀ ਹੋਏ ਫਿਰਦੇ ਆ, ਉਹਦਾ ਵਿਆਹ ਕਰ ਦਈਏ।
ਨਾ ਇਹ ਤਾਂ ਤੂੰ ਇਹ ਤਾਂ ਫਿਰ ਤੂੰ ਲਾਰੇ ਵਾਲੀਆਂ ਗੱਲਾਂ ਕਰਦਾ, ਤੂੰ ਕਰੀ ਨਾ ਕਰਦੇ, ਕਰੀ ਨਾ ਕਰਦੇ। ਤੇਰੇ ਵਾਲੀ ਬੇਬੇ ਹੈਗੀ ਉਹ, ਇਹ ਚ ਕੀ ਝੂਠ ਹੈ, ਨਾਲੇ ਹੈ ਬਿੱਲੀ।
ਤੇਰੇ ਨਾਲ ਭੈਣ ਚ ਕੌਣ ਟੱਕਰਾਂ ਮਾਰੇ, ਭੈਣ ਚ ਹੋਰੇ ਪਾਸੇ ਵਗ ਜਾ।
ਮੁੱਕਰ ਗਿਆ ਦੇਖ, ਬਦਲ ਗਿਆ ਚੱਲ, ਆ ਜਾ ਤੂੰ, ਆ ਜਾ।